ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਾਬਕਾ ਮੰਤਰੀ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਇਤਲਾ ਮਿਲਦਿਆਂ ਹੀ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਵੀ ਇੱਥੇ ਪਹੁੰਚ ਜਾਂਦੀ ਹੈ ਜਿਸ ਮਗਰੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸਤਕਾਰਯੋਗ ਉੱਥੋਂ ਉਠਾਇਆ ਜਾਂਦਾ ਹੈ ਅਤੇ ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਆਪਣੇ ਨਾਲ ਲੈ ਜਾਂਦੀ ਹੈ ਜਿਸ ਦੀਆਂ ਤਸਵੀਰਾਂ ਅਸਿੱਤਵਨ ਦਿਖਾ ਰਿਹਾ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਸਾਬਕਾ ਮੰਤਰੀ ਅਦੇਸ਼ ਪ੍ਰਤਾਪ ਕੈਰੋ ਦੇ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਗੁਰੂਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੈ ਜਿਸ ਮਗਰੋਂ ਸ਼ੋਮਨੀ ਧਰਮ ਪ੍ਰਚਾਰ ਕਮੇਟੀ ਵੀ ਮੌਕੇ ਤੇ ਪਹੁੰਚੀ ਹੈ ਸ਼ੋਮਨੀ ਧਰਮ ਪ੍ਰਚਾਰ ਕਮੇਟੀ ਅਨੁਸਾਰ ਇਸ ਘਰ ਦੇ ਵਿੱਚ ਗੁਰੂਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਕਿਉਂਕਿ ਇਸ ਦੀ ਦੂਜੀ ਮੰਜ਼ਲ ਦੇ ਉੱਤੇ ਹੀ ਪਰਵਾਸੀ ਰਹਿੰਦੇ ਨੇ ਅਤੇ ਉਹਨਾਂ ਦੇ ਵੱਲੋਂ ਬੀੜੀ ਸਿਗਰਟ ਤੇ ਸ਼ਰਾਬ ਦਾ ਸੇਵਰ ਇਸ ਘਰ ਦੇ ਵਿੱਚ ਕੀਤਾ ਜਾਂਦਾ ਹੈ ਅਤੇ ਦੂਜੇ ਪਾਸੇ ਉਹਨਾਂ ਐਵੇਂ ਕਿਹਾ ਹੈ ਕਿ ਪ੍ਰਵਾਸੀਆਂ ਦੇ ਵੱਲੋਂ ਘਰ ਦੀ ਦੂਜੀ ਮੰਜ਼ਲ ਦੇ ਉੱਤੇ ਇੱਕ ਕਮਰੇ ਦੇ ਵਿੱਚ ਮੰਦਰ ਵੀ ਬਣਾਇਆ ਗਿਆ ਸੀ ਜਿਸ ਦੇ ਵਿੱਚ ਉਹਨਾਂ ਤਸਵੀਰਾਂ ਵੀ ਕੁਝ ਰੱਖੀਆਂ ਹੋਈਆਂ ਹਨ ਅਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਸ਼ਰਾਬ ਦਾ ਸੇਵਨ ਇਸ ਘਰ ਦੇ ਵਿੱਚ ਕੀਤਾ ਜਾਂਦਾ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਅਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੈ ਪਰ ਦੂਜੇ ਪਾਸੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ ਕਿ ਸਾਨੂੰ ਇੱਥੇ ਬੀੜੀ ਸਿਗਰਟ ਤੇ ਸ਼ਰਾਬ ਵਰਗੀ ਕੋਈ ਵੀ ਚੀਜ਼ ਬ੍ਰਾਹਮਤ ਨਹੀਂ ਹੋਈ ਹੈ ਜਿਸ ਕਰਕੇ ਅਸੀਂ ਇਸ ਨੂੰ ਬੇਅਦਬੀ ਦਾ ਮਾਮਲਾ ਨਹੀਂ ਸਮਝਦੇ ਪਰ ਦੂਜੇ ਪਾਸੇ ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਦਾ ਇਹੀ ਕਹਿਣਾ ਹੈ ਕਿ ਇਸ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਆਦੇਸ਼ ਪ੍ਰਤਾਪ ਕਹਿ ਰਿਹਾ ਕਿ ਸਾਫ ਦਾ ਮੰਤਰੀ ਨੇ ਉਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਰੰਜੀਤ ਇਤ ਐਵੇਨਿਊ ਸਥਿਤ ਘਰ ਦੇ ਵਿੱਚ ਜੋ ਪਰਵਾਸੀ ਰਹਿੰਦੇ ਨੇ ਉਹਨਾਂ ਦੇ ਵੱਲੋਂ ਬੇਅਦਬੀ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਪਰ ਦੂਜੇ ਪਾਸੇ ਇਹ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਕੋਈ ਵੀ ਅਜਿਹੀ ਚੀਜ਼ ਬਰਾਮਦ ਨਹੀਂ ਹੋਈ ਹੈ ਜਿਸ ਤੋਂ ਉਹ ਬੇਅਦਬੀ ਦਾ ਮਾਮਲਾ ਜੜਾ ਹੈ ਉਹ ਦਰਜ ਕਰ ਸਕਣ ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਚੰਦੂਹਾ ਸਾਹਿਬ ਦੇ ਵਿੱਚ ਪੱਥਾ ਲੱਗਾ ਹੋਇਆ ਸੀ ਜੋ ਕਿ ਮर्याਦਾ ਦੇ ਵਿਰੁੱਧ ਹੈ ਜਿਸ ਦੀ ਸ਼ਿਕਾਇਤ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜ਼ਰੂਰ ਕਰਾਂਗੇ ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ ਕਿ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਮੈਂ ਨਾ ਭਾਈ ਸਤਵੰਤ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਇਹ ਕੀ ਗੱਲ ਫਿਰ ਕਿਸੇ ਜਗ੍ਹਾ ਤੋਂ ਉੱਪਰ ਆ ਵੀ ਕੱਢਣਾ ਜੀ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮੇਂ ਪਹੁੰਚੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਡ ਸਾਹਿਬ ਇਹ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪਾਉਂਸ ਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਹਾਂਜੀ ਤੇ ਹੋਰ ਕੀ ਤੁਸੀਂ ਛੱਤ ਤੇ ਵੀ ਗਏ ਸੀ ਕੋਈ ਮਾਤਮੇ ਫੋਟੋਆਂ ਦੇ ਵੀਡੀਓ ਸਿਕਰੇ ਮਿਲੇ ਨੇ ਜੀ ਹੈੜਾ ਨਹੀਂ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਕਰੇ ਤਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਚ ਹੋਰ ਚੀਜ਼ ਸਾਡੇ ਅੱਖੀਂ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਕਿ ਉਹਨਾਂ ਦਾ ਸੰਸਰਬ ਕੌਲੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ ਜਿਸ ਦੇ ਵਿੱਚ ਸੋਸ਼ਲ ਹੋਏ ਉਹ ਸ਼ੁਰੂ ਹੋ ਗਏ ਅਸਰ ਸੁਸ਼ੋਭਿਤਾ ਸੁਭਾ ਦਾ ਪੂਨ ਫਟਿਆ ਹੋਇਆ ਬਾਬੀ ਇਹ ਵੀ ਦਲੇ ਇਹ ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜਿਹੜੀ ਅਕਾਲ ਤਖਸਰ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਮਸੇਵਾ ਨਹੀਂ ਕਰ ਰਹੇ ਜੀ ਜੇ ਸੰਬੰਧ ਵਿੱਚ ਜੇਹਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਕਿੜੀ ਸਮੇਂ ਸਮੇਂ ਤੇ ਵੱਖ-ਵੱਖ ਆਦੇਸ਼ ਜਾਰੇ ਜਾਰੇ ਕੀਤੇ ਜਾਂਦੇ ਆ ਉਬਰ ਗਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿਚਣ ਗੈਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਹੈ ਨਹੀਂ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਸਾਨੂੰ ਤਾਂ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਵਨ ਸਥਾਨ ਦੀ ਜੋ ਪਵਨ ਸਰੂਪ ਦੇ ਸਥਾਨਾਂ ਤੇ ਤੇ ਗਰੰਥੀ ਸਿੰਘ ਮੌਕੇ ਤੇ ਆਏ ਆ ਪ੍ਰਸ਼ਾਸਨ ਪੁੱਛਿਆ ਜੀ ਮੌਕੇ ਤੇ ਹਾਂ ਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋਲ ਪਹੁੰਚਿਆ ਸੀ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚਿਆ ਹਾਂ ਹਾਂ ਪਵਨ ਸਰੂਪ ਗੁਰਦੁਆਰਾ ਆਮਸਰ ਸਾਹਿਬ ਸਤਕਾਰ ਨਾਲ ਪਾਲਕੀ ਸਾਹਿਬ ਜੀ ਵਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਸ ਦੇ ਅਨੁਸਾਰ ਵਿਰਾਜਮਾਨ ਕਰਾਵਾਂਗੇ ਤੇ ਜਹੇਦਾਰ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਇਹ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ ਇਸ ਤਰ੍ਹਾਂ ਜੀ ਕਿ ਇਥੋਂ ਨਾਲ ਜੀ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ son of ਮੇਜਰ ਸਿੰਘ ਪੰਡੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਵ ਕੈਰੋਂ ਜੀ ਦੀ ਕੋਠੀ ਆ ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਵਿਦਬੀ ਹੋ ਰਹੀ ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੇ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਤੇ ਐਸ்சிਪੀਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ்சிਪੀਸੀ ਦੇ ਉੱਤੇ ਪਹੁੰਚ ਚੁੱਕੀ ਹੈ ਜਿਨ੍ਹਾਂ ਵੱਲੋਂ ਜਿਹੜੇ ਆ ਗਰੰਥੀ ਸਿੰਘ ਦੇ ਤੇ ਬਿਆਨ ਲੈ ਗਏ ਨੇ ਜੋ ਇਸ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀਡੀ ਸੈਕਟਰੀ ਪੀਂਦੇ ਆ ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ.ਸੀ.ਪੀ. ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗਾ ਨਰਮਲ ਸਿੰਘ ਜੀ ਹਾਂ ਜੀ ਕਿੰਨੇ ਚਿਤ ਦੀ ਸੇਵਾ ਕਰ ਰਹੇ ਉਹ ਤੇ ਕਿਹਦਾ ਕਾਰਿਆ ਕਰੇ ਇਹ ਆਪਣੇ ਆਦੇਸ਼ ਪ੍ਰਸਾਦ ਦਾ ਕੋਠੀ ਇੱਥੇ ਪ੍ਰਸ਼ਾਸਨ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ ਜੀ ਉਹਨਾਂ ਦਾ ਕਾਰਿਆ ਜੀ ਹਾਂ ਜੀ ਉਹਨਾਂ ਦਾ ਕਾਰਿਆ ਤੁਹਾਨੂੰ ਮਾਰਾ ਕਿੰਨੇ ਚਿਤ ਦਾ ਪ੍ਰਕਾਸ਼ ਤੇ ਜੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਦੋਂ ਸੇਵਾ ਕਰਾਂ ਤਕਰੀਬਨ 3 ਕਿ ਸਾਲ ਤੋਂ ਮੇਰੇ ਕੋਲ ਤੇ 3 ਸਾਲ ਤੋਂ ਸੇਵਾ ਹਾਂਜੀ ਸੇਵਾ ਕਰਾਂ ਤੇ ਤੁਸੀਂ ਉੱਪਰ ਨਹੀਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿ ਕਿਸੇ ਦਾ ਉੱਤੇ ਰੈਸ਼ ਹੋਆ ਜਾਂ ਕੋਠੀ ਬੰਦ ਲਿੰਦੀ ਆ ਐ ਥੱਲੇ ਇਹ ਨਹੀਂ ਪਤਾ ਕੀ ਦੀ ਜੀ ਸਮਝ ਨਹੀਂ ਕਾ ਇਹ ਮਿਲੇ ਹੀ ਨਹੀਂ ਆਪਾਂ ਨੂੰ ਦੇਖੇ ਜੀ ਇਹ ਰੈਸ਼ ਕਿ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਕੀ ਦੀ ਰੈਸ਼ ਤੁਸੀਂ ਕਿਨੇ ਚਿਰ ਤੋਂ ਸੇਵਾ ਕਰ ਰਹੇ ਹੋ ਮੈਂ 3 ਸਾਲ ਤੋਂ 3 ਸਾਲ ਜਿਹੜੀ ਤੁਹਾਨੂੰ ਪਤਾ ਤੁਸੀਂ ਕੌੜੀਆਂ ਨਾਲ ਕੋਈ ਜਾ ਰਿਹਾ ਕੋਈ ਆਇਆ ਆ ਰਿਹਾ ਨਹੀਂ ਕੋਈ ਆਉਦਾ ਜਾਂ ਜ ਨਹੀਂ ਆਉਣੇ ਆ ਗੁਆਵਾਂ ਜਾਂਦਾ ਉੱਥੇ ਪ੍ਰਵਾਸੀ ਰਹਦੇ ਪਏ ਜੀ ਮੀਡੀਆ ਸੀ ਕਿਉਂ ਦੇਖ ਰਹੇ ਇਹ ਮੈਨੂੰ ਨਹੀਂ ਪਤਾ ਮੈਂ ਨਹੀਂ ਵੇਖਿਆ ਮੈਂ ਹੁਣ ਉਹਨਾਂ ਨਾਲ ਜਾ ਕੇ ਸਭ ਵੇਖਿਆ ਉੱਥੇ ਕਿ ਉਹਨਾਂ ਨੇ ਫੋਟੋਆਂ ਫੂਟੋਆਂ ਲਾਈਆਂ ਉੱਪਰ ਮੰਦਿਰ ਬਣਾਇਆ ਬੀ ਆਦਮੀ ਕੀਤੀ ਜਾ ਰਹੀ ਚ ਮੰਦਿਰ ਬਣਾਇਆ ਉੱਥੇ ਮਾਲੀ ਇਹ ਲਾਲੋਬਾਈ ਉੱਤੇ ਜੇ ਗਲਤ ਹੋ ਰਿਹਾ ਦੇ ਬੇਬੀ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂਗਾ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਅੰਡਰਫੇਅਰ ਕਰ ਸਕਦੇ ਸਾਡੀ ਸਾਡਾ ਸਿਰਫ ਸੀਮਤ ਹੀ ਬਿਮਾਰੇ ਪ੍ਰਕਾਸ਼ ਕਰਨਾ ਨੇਤ ਨੇਮ ਕਰਨਾ ਸਾਹਮਣੂ ਸੁਵਾਸਨ ਕਰਨਾ ਬਸ ਇਹਨਾਂ ਪਰ 3 ਸਾਲ ਤੁਸੀਂ ਸੇਵਾ ਕਰੇ ਤੁਹਾਨੂੰ ਇਹ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹ ਰਹੇ ਨੇ ਬੀਡੀਐ ਸਰਕਟ ਚੱਲ ਰਹੇ ਤੁਸੀਂ ਸੇਵਾ ਮੈਂ ਸਿੱਖ ਚੰਗੇ ਭਲੇ ਮੈਂ ਬੇਨਤੀ ਕੀਤੀ ਹੈ ਜੀ ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ ਆਪਾਂ ਐਸਐਸਬੀਰ ਦਫਤਰ ਚੱਲ ਜੀਏ ਤੇ ਸਾਨੂੰ ਉੱਪਰ ਨਹੀਂ ਜਾਵਾਂਗੇ ਸੇਵਾਦਾਰੋ ਜੀ ਪਰ ਸੇਵਾਦਾਰਾ ਪੈਣ ਨਹੀਂ ਆ ਜੀ ਜੇ ਆਪਾਂ ਦਫਤਰ ਦੇ ਵਿੱਚ ਮਹਾਰਾਜ ਜਿੱਥੇ ਪ੍ਰਕਾਸ਼ ਆ ਸਾਨੂੰ ਉਲਦ ਦਾ ਕਰਾ ਵੀ ਇਥੋਂ ਪ੍ਰਕਾਸ਼ ਕਰਨਾ ਜਿੰਦਰਾ ਮਾਰਨਾ ਇੱਥੇ ਸੁਫਾਸਨ ਕਰਨ ਜਿੰਦਰਾ ਮਾਲਨਾ ਕਰਨ ਜਾਣਾ ਬੇਅਦਬੀ ਹੋਈ ਹੈ ਜੀ ਤੁਸੀਂ ਇਹ ਗੱਲ ਵਿਖਰੇ ਬੇਅਦਬੀ ਕਰ ਹਾਂਜੀ ਜੀ ਹਾਂਜੀ ਦੇ ਵਿੱਚ ਜਿਹੜੇ ਮੰਤਰੀ ਹਾਂਜੀ ਆਪਾਂ ਉੱਤੇ ਲਾ ਲਈ ਤਾਂ ਤੇ ਇਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ ਬੇੜੀ ਜੇ ਪੀਂਦੇ ਆ ਫੇਰ ਬੇਅਦਬੀ ਹੈ ਜੀ ਫੇਰ ਮੰਨਣ ਜੋਗ ਆ ਵੀ ਬੱਦਦੀ ਹੈ ਕਾਰਵਾਈ ਹੋਣੀ ਚਾਹੀਦੀ ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਹੋਏ ਹਾਂਜੀ ਜੇ ਸਾਨੂੰ ਪਰਦਾ ਤੇ ਪਤਾ ਨਹੀਂ ਥੱਲੇ ਦਾ ਜੇ ਮਹਾਰਾਜ ਦਾ ਉਹ ਆਪਾਂ ਜ਼ਿੰਮੇਵਾਰ